5 ਮਿੰਟ ਵਿੱਚ ਐਮਐਸਪੀ ਵਰਗਾ ਵੱਡਾ ਝੂਠ ਬੁਲਵਾ ਦੇਣਾ, ਕਿਉਂਕਿ ਉਹ ਇੱਕ ਕਲਾਕਾਰ ਸੀਗੇ ਤੇ ਕਲਾਕਾਰ ਦੀ ਰੀਚ ਵੱਧ ਹੁੰਦੀ ਆ, ਉਹਦੇ ਤੋਂ ਗੱਲ ਵੱਡੇ ਪੱਧਰ ਤੇ ਕਹਾਈ ਗਈ ਕਿ 5 ਮਿੰਟ ਵਿੱਚ ਐਮਐਸਪੀ ਫਸਲਾਂ ਤੇ ਦੇ ਦੇਣਗੇ, ਕਿਉਂਕਿ ਹਾਲਾਂਕਿ ਬੀਬਾ ਨੂੰ ਤਾਂ ਇਹ ਗੱਲ ਦੀ ABCD ਵੀ ਨਹੀਂ ਪਤਾ ਹੋਣੀ ਕਿ ਐਮਐਸਪੀ ਕਿਵੇਂ ਦੇਈ ਜਾਂਦੀ ਹੈ ਤੇ ਕਿਵੇਂ ਇਹ ਸਾਰੀ ਪ੍ਰਕਿਰਿਆ ਪੂਰੀ ਹੁੰਦੀ ਆ। ਇੱਕ ਤਾਂ ਇਹ ਕਾਰਨ ਸੀ ਕਿ ਜਦੋਂ ਹੁਣ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ, ਲੋਕਾਂ ਦੇ ਵਿੱਚ ਰੋਸ, ਖਾਸ ਕਰਕੇ ਔਰਤਾਂ ਦੇ ਵਿੱਚ। ਦੂਜਾ ਕਾਰਨ ਇੱਕ ਹੋਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕੋਈ ਵੱਡੀ ਗੜਬੜ ਵੀ, ਕਿਉਂਕਿ ਘੱਟ ਤਾਂ ਬੀਬਾ ਜੀ ਵੀ ਨਹੀਂ, ਵੱਡੀ ਗੜਬੜ ਕਹਿੰਦੇ ਕਿ ਉਹਨਾਂ ਵੱਲੋਂ ਜਾਂ ਪਰਿਵਾਰ ਦੇ ਮੈਂਬਰਾਂ ਵੱਲੋਂ ਸੁਣਨ ਚ ਆ ਰਿਹਾ ਕਿ ਕੋਈ ਵੱਡੀ ਗੜਬੜ ਉੱਥੇ ਹਲਕੇ ਦੇ ਵਿੱਚ ਹੋਈ ਆ, ਜਿਹਦੇ ਤੇ ਸ਼ਾਇਦ ਅਸਤੀਫਾ ਦਿਆ ਨਹੀਂ ਗਿਆ, ਅਸਤੀਫਾ ਲਿਆ ਗਿਆ। ਪਰ ਸਾਰੀ ਦਾਲ ਹੀ ਕਾਲੀ ਆ, ਕਿਤੇ ਬੀਬਾ ਪਾਰਟੀ ਦੀ ਪੋਲ ਨਾ ਖੋਲ੍ਹ ਦੇ, ਪਾਰਟੀ ਕਹਿੰਦੀ ਅਸੀਂ ਤੇਰੀ ਪੋਲ ਖੋਲ੍ਹ ਦਾਂਗੇ। ਉਹ ਲੜਾਈ ਹੈ ਜਿਹੜੀ ਉਹ ਜਾਰੀ ਹੈ। ਤੇ ਮੈਂ ਤੁਹਾਨੂੰ ਇੱਕ ਧਿਆਨ ਵਿੱਚ ਲਿਆ ਦਿੰਦਾ ਪੰਜਾਬੀਆਂ ਦੇ ਕਿ ਇਹ ਇਕੱਲੀ ਇੱਕ ਬੀਬਾ ਦਾ ਰੌਲਾ ਨਹੀਂ, 20 ਤੋਂ 30 ਬੰਦੇ ਨੇ ਜਿਨ੍ਹਾਂ ਦਾ ਰੌਲਾ, ਜਿਨ੍ਹਾਂ ਦੀਆਂ ਅਦਲੀਆਂ ਬਦਲੀਆਂ, ਹਲਕਾ ਇੰਚਾਰਜ ਹੋਰ, ਮਤਲਬ ਕਿੰਨੇ ਜ਼ਿਲ੍ਹੇ। ਮੈਂ ਪਿਛਲੇ ਮਹੀਨੇ, ਇੱਕ ਮਹੀਨਾ ਪਹਿਲਾਂ ਵੀਡੀਓ ਪਾਈ ਸੀ, ਦੱਸਿਆ ਸੀ ਕਿ ਇਕੱਲੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ 6 ਨੇ। ਅਸਲ 'ਚ ਮੈਂ ਸਿਰੇ ਦੀ ਗੱਲ ਕਰਨ ਲੱਗਿਆ, ਰੌਲਾ ਹਿੱਸਿਆਂ ਦਾ, ਇੱਥੇ ਹਿੱਸਿਆਂ ਦਾ ਰੌਲਾ, ਹੋਰ ਕੋਈ ਕਹਾਣੀ ਨਹੀਂ। ਮੰਤਰੀ ਪਦ ਬਚਾਉਣ ਦੀ ਲੜਾਈ ਨਹੀਂ, ਲੜਾਈ ਹਿੱਸਿਆਂ ਦੀ ਆ, ਪੰਜਾਬ ਬਚਾਉਣ ਦੀ ਨਹੀਂ। ਪੰਜਾਬੀਓ ਅੱਖਾਂ ਖੋਲ੍ਹੋ, ਇਹ ਲੜਾਈ ਪੰਜਾਬ ਨੂੰ ਉਜਾੜਨ ਦੀ ਆ ਕਿ ਕੌਣ ਕਿਵੇਂ ਵੱਧ ਪੰਜਾਬ ਨੂੰ ਲੁੱਟ ਸਕਦਾ ਤੇ ਕੌਣ ਕਿਹਨੂੰ ਕਿੰਨਾ ਹਿੱਸਾ ਦੇਵੇਗਾ। ਇਹ ਚਰਚਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਨੇ, ਇਹ ਗੱਲਾਂ ਆਪਾਂ ਨੂੰ ਲੋਕਾਂ ਸਾਹਮਣੇ ਰੱਖਣੀਆਂ ਪੈਣੀਆਂ ਨੇ ਵੱਡੇ ਪੱਧਰ ਤੇ। ਜਿਹੜੀਆਂ ਇਹ ਗੱਲਾਂ ਮੈਂ ਕਹਿ ਰਿਹਾ ਅੱਜ, ਇਹ ਗੱਲਾਂ ਨੂੰ ਆਉਣ ਵਾਲੇ ਸਾਹਮਣੇ 'ਚ ਹੋਰ ਖੋਲ੍ਹ ਕੇ ਸਾਹਮਣੇ ਵੀ ਲਿਆਵਾਂਗੇ। ਥੋੜ੍ਹਿਆਂ ਦੀ ਬਲੀ ਦੇ ਕੇ ਵੱਡਿਆਂ ਨੂੰ ਲੁਕਾਉਣ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਬਹੁਤ ਵੱਡੀ। ਮੈਂ ਸਮਝਦਾ ਕਿ ਇਹ ਸ਼ਰਾਰਤੀ ਪਾਰਟੀ ਨਹੀਂ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਬੜੇ ਕ੍ਰਿਮੀਨਲ ਤਰੀਕੇ ਨਾਲ ਚੱਲ ਰਹੇ ਨੇ। ਜੇ ਨਾ ਲੜੇ, ਜੇ ਨਾ ਬੋਲੇ, ਜੇ ਨਾ ਇਹਨਾਂ ਦੇ ਚਿਹਰੇ ਨੰਗੇ ਕੀਤੇ, ਜੇ ਨਾ ਇਹਨਾਂ ਦੇ ਲੁੱਟਾਂ ਦੇ ਖਿਲਾਫ ਬੋਲੇ, ਤਾਂ ਹੋਰ ਲੁੱਟਣਗੇ। ਜਿਹੜੇ ਬੋਲਦੇ ਨੇ ਉਹਨਾਂ ਨੂੰ ਪਰਚੇ ਮਿਲਦੇ ਨੇ, ਉਹਨਾਂ ਨੂੰ ਧਮਕੀਆਂ ਮਿਲਦੀਆਂ। ਮੇਰੇ ਪੰਜਾਬ, ਮੇਰੇ ਸੋਹਣੇ ਪੰਜਾਬ ਨੂੰ ਬਚਾਉਣ ਲਈ ਜੇ ਇੰਨਾ ਕੁ ਵੀ ਆਪਾਂ ਯੋਗਦਾਨ ਪਾ ਸਕੀਏ ਤਾਂ ਮੈਂ ਸਮਝਦਾ ਹਾਂ ਕਿ ਉਹ ਬਹੁਤ ਵੱਡੀ ਗੱਲ ਹੋਊਗੀ। ਸਾਰੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਆਓ ਲੜੀਏ ਆਪਣੇ ਹੱਕਾਂ ਲਈ, ਆਉਣ ਵਾਲੀ ਨਸਲ ਤੇ ਫਸਲ ਲਈ, ਆਉਣ ਵਾਲੇ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀਆਂ ਪੀੜ੍ਹੀਆਂ ਲਈ ਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ। ਆਪਾਂ ਉਹ ਹਾਂ ਕਿ ਜਦੋਂ ਦਿੱਲੀ ਲੁੱਟ ਕੇ ਅਬਦਾਲੀ ਜਾਂਦਾ ਸੀ, ਆਪਾਂ ਇੱਥੇ ਉਹ ਲੁੱਟ ਦਾ ਵਿਰੋਧ ਕਰਦੇ ਸੀ, ਖੋਹ ਲੈਂਦੇ ਸੀ, ਤੇ ਅੱਜ ਸਾਨੂੰ ਕੋਈ ਲੁੱਟ ਕੇ ਲੈ ਕੇ ਜਾਈ ਜਾਂਦਾ ਤੇ ਆਪਾਂ ਯਾਰ ਬੋਲ ਤੱਕ ਨਹੀਂ ਰਹੇ, ਆਪਾਂ ਆਵਾਜ਼ ਤੱਕ ਨਹੀਂ ਚੱਕ ਰਹੇ, ਆਪਾਂ ਲੜ ਤੱਕ ਨਹੀਂ ਰਹੇ। ਆਪਾਂ ਕੀ ਕਰਾਂਗੇ? ਇਹ ਪੰਜਾਬੀਆਂ ਦਾ ਜਿਹੜਾ ਖੂਨ ਆ, ਉਹਨੂੰ ਉਬਾਲਾ ਮਾਰੋ ਤੇ ਇਹ ਲੁੱਟ ਦੇ ਖਿਲਾਫ ਬੋਲੋ। ਇਹ ਬਹੁਤ ਵੱਡਾ ਮਸਲਾ। ਕੋਈ ਅਸਤੀਫੇ ਦੇ ਤੇ ਲੈ ਦੇ ਕੋਈ ਛੋਟੀ ਗੱਲ ਨਹੀਂ। ਇਹਦੇ ਪਿੱਛੇ ਬਹੁਤ ਵੱਡੀ, ਮੈਂ ਸਮਝਦਾ ਕਿ ਆਪਸੀ ਲੈਣ ਦੇਣ ਦੇ ਰੌਲੇ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਹਮਣੇ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਬਾਕੀ ਪਟਾਕੇ ਜਿਵੇਂ ਜਿਵੇਂ ਸਰਕਾਰ ਨੇੜੇ ਲੱਗੀ ਜਾਣੀ, ਉਵੇਂ ਉਵੇਂ ਪਟਾਕੇ ਵੱਡੇ ਪੱਧਰ ਤੇ ਪੈਣਗੇ। ਜੇ ਬੋਲਣਾ ਤਾਂ ਅੱਜ ਬੋਲੋ, ਜੇ ਅੜਨਾ ਤਾਂ ਅੱਜ ਅੱਜ ਅੜੋ, ਜੇ ਖੜਨਾ ਤਾਂ ਅੱਜ ਖੜੋ ਪੰਜਾਬ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬੱਚਿਆਂ ਦੀ ਖੇਡ ਨਹੀਂ ਕਿ ਕਦੇ ਵਿਧਾਇਕ ਪਦ ਤੋਂ ਅਸਤੀਫਾ ਦੇ ਦੇਣਾ, ਕਦੇ ਵਾਪਸ ਲੈ ਲੈਣਾ। ਕੋਈ ਤਾਂ ਕਾਰਨ ਰਹੇ ਹੋਣਗੇ। ਐਵੇਂ ਕੋਈ ਅਸਤੀਫੇ ਦਿੰਦਾ ਨਹੀਂ, ਐਵੇਂ ਕੋਈ ਅਸਤੀਫੇ ਵਾਪਸ ਲੈਂਦਾ ਨਹੀਂ। ਦੋ ਕਾਰਨ ਜਿਹੜੇ ਲੋਕਾਂ ਦੇ ਜ਼ਬਾਨੀ ਨੇ। ਪਹਿਲਾ ਕਿ ਬੀਬਾ ਤੋਂ ਝੂਠ ਬੁਲਵਾਇਆ, ਵੱਡੇ ਝੂਠ ਬੁਲਵਾ ਕੇ ਮੁੜ ਕੇ ਫਿਰ ਬੀਬਾ ਨੂੰ ਜਦੋਂ ਪਿੰਡਾਂ ਦੇ ਵਿੱਚ 3.5 ਸਾਲ ਜਾਣਾ ਪੈਂਦਾ, ਲੋਕਾਂ 'ਚ ਮੂੰਹ ਦਿਖਾਉਣਾ ਪੈਂਦਾ, ਉੱਥੇ ਫਿਰ ਲਾਹਣਤਾਂ ਪੈਂਦੀਆਂ ਨੇ, ਚਾਹੇ ਉਹ ਔਰਤਾਂ ਦੇ, ਕਿਉਂਕਿ ਔਰਤ ਨੇ ਇੱਕ ਔਰਤ ਹੋਣ ਦੇ ਨਾਤੇ ਕੋਈ ਔਰਤਾਂ ਨਾਲ ਕੀਤਾ ਹੋਇਆ ਵੱਡਾ ਵਾਅਦਾ, ਕਿਉਂਕਿ ਕਿਹਾ ਸੀ ਕਿ 11-1100 ਰੁਪਈਆ ਦੇਵਾਂਗੇ, ਉਹ ਪੂਰਾ ਨਹੀਂ ਹੋਇਆ। 5 ਮਿੰਟ ਵਿੱਚ MSP ਵਰਗਾ ਵੱਡਾ ਝੂਠ ਬੁਲਵਾ ਦੇਣਾ, ਕਿਉਂਕਿ ਉਹ ਇੱਕ ਕਲਾਕਾਰ ਸੀਗੇ ਤੇ ਕਲਾਕਾਰ ਦੀ ਰੀਚ ਵੱਧ ਹੁੰਦੀ ਆ, ਉਦੋਂ ਤੋਂ ਗੱਲ ਵੱਡੇ ਪੱਧਰ ਤੇ ਕਹਾਈ ਗਈ ਕਿ 5 ਮਿੰਟ ਵਿੱਚ MSP ਫਸਲਾਂ ਤੇ ਦੇ ਦੇਣਗੇ, ਕਿਉਂਕਿ ਹਾਲਾਂਕਿ ਬੀਬਾ ਨੂੰ ਤਾਂ ਇਹ ਗੱਲ ਦੀ ABCD ਵੀ ਨਹੀਂ ਪਤਾ ਹੋਣੀ ਕਿ MSP ਕਿਵੇਂ ਦੇਈ ਜਾਂਦੀ ਹੈ ਤੇ ਕਿਵੇਂ ਇਹ ਸਾਰੀ ਪ੍ਰਕਿਰਿਆ ਪੂਰੀ ਹੁੰਦੀ ਆ। ਇੱਕ ਤਾਂ ਇਹ ਕਾਰਨ ਸੀ ਕਿ ਜਦੋਂ ਹੁਣ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ, ਲੋਕਾਂ ਦੇ ਵਿੱਚ ਰੋਸ, ਖਾਸ ਕਰਕੇ ਔਰਤਾਂ ਦੇ ਵਿੱਚ। ਦੂਜਾ ਕਾਰਨ ਇੱਕ ਹੋਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕੋਈ ਵੱਡੀ ਗੜਬੜ ਵੀ, ਕਿਉਂਕਿ ਘੱਟ ਤਾਂ ਬੀਬਾ ਜੀ ਵੀ ਨਹੀਂ, ਵੱਡੀ ਗੜਬੜ ਕਹਿੰਦੇ ਕਿ ਉਹਨਾਂ ਵੱਲੋਂ ਜਾਂ ਪਰਿਵਾਰ ਦੇ ਮੈਂਬਰਾਂ ਵੱਲੋਂ ਸੁਣਨ ਚ ਆ ਰਿਹਾ ਕਿ ਕੋਈ ਵੱਡੀ ਗੜਬੜ ਉੱਥੇ ਹਲਕੇ ਦੇ ਵਿੱਚ ਹੋਈ ਆ, ਜਿਹਦੇ ਤੇ ਸ਼ਾਇਦ ਅਸਤੀਫਾ ਦਿਆ ਨਹੀਂ ਗਿਆ, ਅਸਤੀਫਾ ਲਿਆ ਗਿਆ। ਪਰ ਸਾਰੀ ਦਾਲ ਹੀ ਕਾਲੀ ਆ, ਕਿਤੇ ਬੀਬਾ ਪਾਰਟੀ ਦੀ ਪੋਲ ਨਾ ਖੋਲ੍ਹ ਦੇ, ਪਾਰਟੀ ਕਹਿੰਦੀ ਅਸੀਂ ਤੇਰੀ ਪੋਲ ਖੋਲ੍ਹ ਦਾਂਗੇ। ਉਹ ਲੜਾਈ ਹੈ ਜਿਹੜੀ ਉਹ ਜਾਰੀ ਹੈ। ਤੇ ਮੈਂ ਤੁਹਾਨੂੰ ਇੱਕ ਧਿਆਨ ਵਿੱਚ ਲਿਆ ਦਿੰਦਾ ਪੰਜਾਬੀਆਂ ਦੇ ਕਿ ਇਹ ਇਕੱਲੀ ਇੱਕ ਬੀਬਾ ਦਾ ਰੌਲਾ ਨਹੀਂ, 20 ਤੋਂ 30 ਬੰਦੇ ਨੇ ਜਿਨ੍ਹਾਂ ਦਾ ਰੌਲਾ।
ਜਿਨ੍ਹਾਂ ਦੀਆਂ ਅਦਲੀਆਂ ਬਦਲੀਆਂ, ਹਲਕਾ ਇੰਚਾਰਜ ਹੋਰ, ਮਤਲਬ ਕਿੰਨੇ ਜ਼ਿਲ੍ਹੇ। ਮੈਂ ਪਿਛਲੇ ਮਹੀਨੇ, ਇੱਕ ਮਹੀਨਾ ਪਹਿਲਾਂ ਵੀਡੀਓ ਪਾਈ ਸੀ, ਦੱਸਿਆ ਸੀ ਕਿ ਇਕੱਲੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਛੇ ਨੇ। ਅਸਲ 'ਚ ਮੈਂ ਸਿਰੇ ਦੀ ਗੱਲ ਕਰਨ ਲੱਗਿਆ, ਰੌਲਾ ਹਿੱਸਿਆਂ ਦਾ। ਇੱਥੇ ਹਿੱਸਿਆਂ ਦਾ ਰੌਲਾ, ਹੋਰ ਕੋਈ ਕਹਾਣੀ ਨਹੀਂ। ਮੰਤਰੀ ਪਦ ਬਚਾਉਣ ਦੀ ਲੜਾਈ ਨਹੀਂ, ਲੜਾਈ ਹਿੱਸਿਆਂ ਦੀ ਆ, ਪੰਜਾਬ ਬਚਾਉਣ ਦੀ ਨਹੀਂ। ਪੰਜਾਬੀਓ, ਅੱਖਾਂ ਖੋਲ੍ਹੋ, ਇਹ ਲੜਾਈ ਪੰਜਾਬ ਨੂੰ ਉਜਾੜਨ ਦੀ ਆ ਕਿ ਕੌਣ ਕਿਵੇਂ ਵੱਧ ਪੰਜਾਬ ਨੂੰ ਲੁੱਟ ਸਕਦਾ ਤੇ ਕੌਣ ਕਿਹਨੂੰ ਕਿੰਨਾ ਹਿੱਸਾ ਦੇਵੇਗਾ। ਇਹ ਚਰਚਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਨੇ, ਇਹ ਗੱਲਾਂ ਆਪਾਂ ਨੂੰ ਲੋਕਾਂ ਸਾਹਮਣੇ ਰੱਖਣੀਆਂ ਪੈਣੀਆਂ ਨੇ ਵੱਡੇ ਪੱਧਰ ਤੇ। ਜਿਹੜੀਆਂ ਇਹ ਗੱਲਾਂ ਮੈਂ ਕਹਿ ਰਿਹਾ ਅੱਜ, ਇਹ ਗੱਲਾਂ ਨੂੰ ਆਉਣ ਵਾਲੇ ਸਾਹਮਣੇ 'ਚ ਹੋਰ ਖੋਲ੍ਹ ਕੇ ਸਾਹਮਣੇ ਵੀ ਲਿਆਵਾਂਗੇ। ਥੋੜ੍ਹਿਆਂ ਦੀ ਬਲੀ ਦੇ ਕੇ ਵੱਡਿਆਂ ਨੂੰ ਲੁਕਾਉਣ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਬਹੁਤ ਵੱਡੀ। ਮੈਂ ਸਮਝਦਾ ਕਿ ਇਹ ਸ਼ਰਾਰਤੀ ਪਾਰਟੀ ਨਹੀਂ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਬੜੇ ਕ੍ਰਿਮੀਨਲ ਤਰੀਕੇ ਨਾਲ ਚੱਲ ਰਹੇ ਨੇ। ਜੇ ਨਾ ਲੜੇ, ਜੇ ਨਾ ਬੋਲੇ, ਜੇ ਨਾ ਇਹਨਾਂ ਦੇ ਚਿਹਰੇ ਨੰਗੇ ਕੀਤੇ, ਜੇ ਨਾ ਇਹਨਾਂ ਦੇ ਲੁੱਟਾਂ ਦੇ ਖਿਲਾਫ ਬੋਲੇ, ਤਾਂ ਹੋਰ ਲੁੱਟਣਗੇ। ਜਿਹੜੇ ਬੋਲਦੇ ਨੇ ਉਹਨਾਂ ਨੂੰ ਪਰਚੇ ਮਿਲਦੇ ਨੇ, ਉਹਨਾਂ ਨੂੰ ਧਮਕੀਆਂ ਮਿਲਦੀਆਂ। ਮੇਰੇ ਪੰਜਾਬ, ਮੇਰੇ ਸੋਹਣੇ ਪੰਜਾਬ ਨੂੰ ਬਚਾਉਣ ਲਈ ਜੇ ਇੰਨਾ ਕੁ ਵੀ ਆਪਾਂ ਯੋਗਦਾਨ ਪਾ ਸਕੀਏ ਤਾਂ ਮੈਂ ਸਮਝਦਾ ਹਾਂ ਕਿ ਉਹ ਬਹੁਤ ਵੱਡੀ ਗੱਲ ਹੋਊਗੀ। ਸਾਰੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਆਓ ਲੜੀਏ ਆਪਣੇ ਹੱਕਾਂ ਲਈ, ਆਉਣ ਵਾਲੀ ਨਸਲ ਤੇ ਫਸਲ ਲਈ, ਆਉਣ ਵਾਲੇ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀਆਂ ਪੀੜ੍ਹੀਆਂ ਲਈ ਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ। ਆਪਾਂ ਉਹ ਹਾਂ ਕਿ ਜਦੋਂ ਦਿੱਲੀ ਲੁੱਟ ਕੇ ਅਬਦਾਲੀ ਜਾਂਦਾ ਸੀ, ਆਪਾਂ ਇੱਥੇ ਉਹ ਲੁੱਟ ਦਾ ਵਿਰੋਧ ਕਰਦੇ ਸੀ, ਖੋਹ ਲੈਂਦੇ ਸੀ, ਤੇ ਅੱਜ ਸਾਨੂੰ ਕੋਈ ਲੁੱਟ ਕੇ ਲੈ ਕੇ ਜਾਈ ਜਾਂਦਾ ਤੇ ਆਪਾਂ ਯਾਰ ਬੋਲ ਤੱਕ ਨਹੀਂ ਰਹੇ, ਆਪਾਂ ਆਵਾਜ਼ ਤੱਕ ਨਹੀਂ ਚੱਕ ਰਹੇ, ਆਪਾਂ ਲੜ ਤੱਕ ਨਹੀਂ ਰਹੇ। ਆਪਾਂ ਕੀ ਕਰਾਂਗੇ? ਇਹ ਪੰਜਾਬੀਆਂ ਦਾ ਜਿਹੜਾ ਖੂਨ ਆ, ਉਹਨੂੰ ਉਬਾਲਾ ਮਾਰੋ ਤੇ ਇਹ ਲੁੱਟ ਦੇ ਖਿਲਾਫ ਬੋਲੋ। ਇਹ ਬਹੁਤ ਵੱਡਾ ਮਸਲਾ, ਕੋਈ ਅਸਤੀਫੇ ਦੇ ਤੇ ਲੈ ਤੇ ਕੋਈ ਛੋਟੀ ਗੱਲ ਨਹੀਂ। ਇਹਦੇ ਪਿੱਛੇ ਬਹੁਤ ਵੱਡੀ, ਮੈਂ ਸਮਝਦਾ ਕਿ ਆਪਸੀ ਲੈਣ ਦੇਣ ਦੇ ਰੌਲੇ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਹਮਣੇ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਬਾਕੀ ਪਟਾਕੇ ਜਿਵੇਂ ਜਿਵੇਂ ਸਰਕਾਰ ਨੇੜੇ ਲੱਗੀ ਜਾਣੀ, ਉਵੇਂ ਉਵੇਂ ਪਟਾਕੇ ਵੱਡੇ ਪੱਧਰ ਤੇ ਪੈਣਗੇ। ਜੇ ਬੋਲਣਾ ਤਾਂ ਅੱਜ ਬੋਲੋ, ਜੇ ਅੜਨਾ ਤਾਂ ਅੱਜ ਅੱਜ ਅੜੋ, ਜੇ ਖੜਨਾ ਤਾਂ ਅੱਜ ਖੜੋ ਪੰਜਾਬ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬੱਚਿਆਂ ਦੀ ਖੇਡ ਨਹੀਂ ਕਿ ਕਦੇ ਵਿਧਾਇਕ ਪਦ ਤੋਂ ਅਸਤੀਫਾ ਦੇ ਦੇਣਾ, ਕਦੇ ਵਾਪਸ ਲੈ ਲੈਣਾ। ਕੋਈ ਤਾਂ ਕਾਰਨ ਰਹੇ ਹੋਣਗੇ। ਐਵੇਂ ਕੋਈ ਅਸਤੀਫੇ ਦਿੰਦਾ ਨਹੀਂ, ਐਵੇਂ ਕੋਈ ਅਸਤੀਫੇ ਵਾਪਸ ਲੈਂਦਾ ਨਹੀਂ। ਦੋ ਕਾਰਨ ਜਿਹੜੇ ਲੋਕਾਂ ਦੇ ਜ਼ਬਾਨੀ ਨੇ। ਪਹਿਲਾ ਕਿ ਬੀਬਾ ਤੋਂ ਝੂਠ ਬੁਲਵਾਇਆ, ਵੱਡੇ ਝੂਠ ਬੁਲਵਾ ਕੇ ਮੁੜ ਕੇ ਫਿਰ ਬੀਬਾ ਨੂੰ ਜਦੋਂ ਪਿੰਡਾਂ ਦੇ ਵਿੱਚ 3.5 ਸਾਲ ਜਾਣਾ ਪੈਂਦਾ, ਲੋਕਾਂ 'ਚ ਮੂੰਹ ਦਿਖਾਉਣਾ ਪੈਂਦਾ, ਉੱਥੇ ਫਿਰ ਲਾਹਨਤਾਂ ਪੈਂਦੀਆਂ ਨੇ, ਚਾਹੇ ਉਹ ਔਰਤਾਂ ਦੇ, ਕਿਉਂਕਿ ਔਰਤ ਨੇ ਇੱਕ ਔਰਤ ਹੋਣ ਦੇ ਨਾਤੇ ਕੋਈ ਔਰਤਾਂ ਨਾਲ ਕੀਤਾ ਹੋਇਆ ਵੱਡਾ ਵਾਅਦਾ, ਕਿਉਂਕਿ ਕਿਹਾ ਸੀ ਕਿ 1100-1100 ਰੁਪਈਆ ਦੇਵਾਂਗੇ, ਉਹ ਪੂਰਾ ਨਹੀਂ ਹੋਇਆ। 5 ਮਿੰਟ ਵਿੱਚ MSP ਵਰਗਾ ਵੱਡਾ ਝੂਠ ਬੁਲਵਾ ਦੇਣਾ, ਕਿਉਂਕਿ ਉਹ ਇੱਕ ਕਲਾਕਾਰ ਸੀਗੇ ਤੇ ਕਲਾਕਾਰ ਦੀ ਰੀਚ ਵੱਧ ਹੁੰਦੀ ਆ, ਉਹਦੇ ਤੋਂ ਗੱਲ ਵੱਡੇ ਪੱਧਰ ਤੇ ਕਹਾਈ ਗਈ ਕਿ 5 ਮਿੰਟ ਵਿੱਚ MSP ਫਸਲਾਂ ਤੇ ਦੇ ਦੇਣੀ ਹੈ, ਕਿਉਂਕਿ ਹਾਲਾਂਕਿ ਬੀਬਾ ਨੂੰ ਤਾਂ ਇਹ ਗੱਲ ਦੀ ABCD ਵੀ ਨਹੀਂ ਪਤਾ ਹੋਣੀ ਕਿ MSP ਕਿਵੇਂ ਦੇਈ ਜਾਂਦੀ ਹੈ ਤੇ ਕਿਵੇਂ ਇਹ ਸਾਰੀ ਪ੍ਰਕਿਰਿਆ ਪੂਰੀ ਹੁੰਦੀ ਆ। ਇੱਕ ਤਾਂ ਇਹ ਕਾਰਨ ਸੀ ਕਿ ਜਦੋਂ ਹੁਣ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ, ਲੋਕਾਂ ਦੇ ਵਿੱਚ ਰੋਸ, ਖਾਸ ਕਰਕੇ ਔਰਤਾਂ ਦੇ ਵਿੱਚ। ਦੂਜਾ ਕਾਰਨ ਇੱਕ ਹੋਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕੋਈ ਵੱਡੀ ਗੜਬੜ ਵੀ, ਕਿਉਂਕਿ ਘੱਟ ਤਾਂ ਬੀਬਾ ਜੀ ਵੀ ਨਹੀਂ, ਵੱਡੀ ਗੜਬੜ ਕਹਿੰਦੇ ਕਿ ਉਹਨਾਂ ਵੱਲੋਂ ਜਾਂ ਪਰਿਵਾਰ ਦੇ ਮੈਂਬਰਾਂ ਵੱਲੋਂ ਸੁਣਨ ਚ ਆ ਰਿਹਾ ਕਿ ਕੋਈ ਵੱਡੀ ਗੜਬੜ ਉੱਥੇ ਹਲਕੇ ਦੇ ਵਿੱਚ ਹੋਈ ਆ, ਜਿਹਦੇ ਤੇ ਸ਼ਾਇਦ ਅਸਤੀਫਾ ਦਿਆ ਨਹੀਂ ਗਿਆ, ਅਸਤੀਫਾ ਲਿਆ ਗਿਆ। ਪਰ ਸਾਰੀ ਦਾਲ ਹੀ ਕਾਲੀ ਆ, ਕਿਤੇ ਬੀਬਾ ਪਾਰਟੀ ਦੀ ਪੋਲ ਨਾ ਖੋਲ੍ਹ ਦੇ, ਪਾਰਟੀ ਕਹਿੰਦੀ ਅਸੀਂ ਤੇਰੀ ਪੋਲ ਖੋਲ੍ਹ ਦਾਂਗੇ। ਉਹ ਲੜਾਈ ਹੈ ਜਿਹੜੀ ਉਹ ਜਾਰੀ ਹੈ। ਤੇ ਮੈਂ ਤੁਹਾਨੂੰ ਇੱਕ ਧਿਆਨ ਵਿੱਚ ਲਿਆ ਦਿੰਦਾ ਪੰਜਾਬੀਆਂ ਦੇ ਕਿ ਇਹ ਇਕੱਲੀ ਇੱਕ ਬੀਬਾ ਦਾ ਰੌਲਾ ਨਹੀਂ, 20 ਤੋਂ 30 ਬੰਦੇ ਨੇ ਜਿਨ੍ਹਾਂ ਦਾ ਰੌਲਾ, ਜਿਨ੍ਹਾਂ ਦੀਆਂ ਅਦਲੀਆਂ ਬਦਲੀਆਂ, ਹਲਕਾ ਇੰਚਾਰਜ ਹੋਰ, ਮਤਲਬ ਕਿੰਨੇ ਜ਼ਿਲ੍ਹੇ। ਮੈਂ ਪਿਛਲੇ ਮਹੀਨੇ, ਇੱਕ ਮਹੀਨਾ ਪਹਿਲਾਂ ਵੀਡੀਓ ਪਾਈ ਸੀ, ਦੱਸਿਆ ਸੀ ਕਿ ਇਕੱਲੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ 6 ਨੇ। ਅਸਲ 'ਚ ਮੈਂ ਸਿਰੇ ਦੀ ਗੱਲ ਕਰਨ ਲੱਗਿਆ, ਰੌਲਾ ਹਿੱਸਿਆਂ ਦਾ, ਇੱਥੇ ਹਿੱਸਿਆਂ ਦਾ ਰੌਲਾ, ਹੋਰ ਕੋਈ ਕਹਾਣੀ ਨਹੀਂ। ਮੰਤਰੀ ਪਦ ਬਚਾਉਣ ਦੀ ਲੜਾਈ ਨਹੀਂ, ਲੜਾਈ ਹਿੱਸਿਆਂ ਦੀ ਆ, ਪੰਜਾਬ ਬਚਾਉਣ ਦੀ ਨਹੀਂ। ਪੰਜਾਬੀਓ ਅੱਖਾਂ ਖੋਲ੍ਹੋ, ਇਹ ਲੜਾਈ ਪੰਜਾਬ ਨੂੰ ਉਜਾੜਨ ਦੀ ਆ ਕਿ ਕੌਣ ਕਿਵੇਂ ਵੱਧ ਪੰਜਾਬ ਨੂੰ ਲੁੱਟ ਸਕਦਾ ਤੇ ਕੌਣ ਕਿਹਨੂੰ ਕਿੰਨਾ ਹਿੱਸਾ ਦੇਵੇਗਾ। ਇਹ ਚਰਚਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਨੇ, ਇਹ ਗੱਲਾਂ ਆਪਾਂ ਨੂੰ ਲੋਕਾਂ ਸਾਹਮਣੇ ਰੱਖਣੀਆਂ ਪੈਣੀਆਂ ਨੇ ਵੱਡੇ ਪੱਧਰ ਤੇ। ਜਿਹੜੀਆਂ ਇਹ ਗੱਲਾਂ ਮੈਂ ਕਹਿ ਰਿਹਾ ਅੱਜ, ਇਹ ਗੱਲਾਂ ਨੂੰ ਆਉਣ ਵਾਲੇ ਸਾਹਮਣੇ 'ਚ ਹੋਰ ਖੋਲ੍ਹ ਕੇ ਸਾਹਮਣੇ ਵੀ ਲਿਆਵਾਂਗੇ। ਥੋੜ੍ਹਿਆਂ ਦੀ ਬਲੀ ਦੇ ਕੇ ਵੱਡਿਆਂ ਨੂੰ ਲੁਕਾਉਣ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਬਹੁਤ ਵੱਡੀ। ਮੈਂ ਸਮਝਦਾ ਕਿ ਇਹ ਸ਼ਰਾਰਤੀ ਪਾਰਟੀ ਨਹੀਂ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਬੜੇ ਕ੍ਰਿਮੀਨਲ ਤਰੀਕੇ ਨਾਲ ਚੱਲ ਰਹੇ ਨੇ। ਜੇ ਨਾ ਲੜੇ, ਜੇ ਨਾ ਬੋਲੇ, ਜੇ ਨਾ ਇਹਨਾਂ ਦੇ ਚਿਹਰੇ ਨੰਗੇ ਕੀਤੇ, ਜੇ ਨਾ ਇਹਨਾਂ ਦੇ ਲੁੱਟਾਂ ਦੇ ਖਿਲਾਫ ਬੋਲੇ, ਤਾਂ ਹੋਰ ਲੁੱਟਣਗੇ। ਜਿਹੜੇ ਬੋਲਦੇ ਨੇ ਉਹਨਾਂ ਨੂੰ ਪਰਚੇ ਮਿਲਦੇ ਨੇ, ਉਹਨਾਂ ਨੂੰ ਧਮਕੀਆਂ ਮਿਲਦੀਆਂ। ਮੇਰੇ ਪੰਜਾਬ, ਮੇਰੇ ਸੋਹਣੇ ਪੰਜਾਬ ਨੂੰ ਬਚਾਉਣ ਲਈ ਜੇ ਇੰਨਾ ਕੁ ਵੀ ਆਪਾਂ ਯੋਗਦਾਨ ਪਾ ਸਕੀਏ ਤਾਂ ਮੈਂ ਸਮਝਦਾ ਹਾਂ ਕਿ ਉਹ ਬਹੁਤ ਵੱਡੀ ਗੱਲ ਹੋਊਗੀ। ਸਾਰੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਆਓ ਲੜੀਏ, ਆਪਣੇ ਹੱਕਾਂ ਲਈ, ਆਉਣ ਵਾਲੀ ਨਸਲ ਤੇ ਫਸਲ ਲਈ, ਆਉਣ ਵਾਲੇ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀਆਂ ਪੀੜ੍ਹੀਆਂ ਲਈ ਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ। ਆਪਾਂ ਉਹ ਹਾਂ ਕਿ ਜਦੋਂ ਦਿੱਲੀ ਲੁੱਟ ਕੇ ਅਬਦਾਲੀ ਜਾਂਦਾ ਸੀ, ਆਪਾਂ ਇੱਥੇ ਉਹ ਲੁੱਟ ਦਾ ਵਿਰੋਧ ਕਰਦੇ ਸੀ, ਖੋਹ ਲੈਂਦੇ ਸੀ, ਤੇ ਅੱਜ ਸਾਨੂੰ ਕੋਈ ਲੁੱਟ ਕੇ ਲੈ ਕੇ ਜਾਈ ਜਾਂਦਾ ਤੇ ਆਪਾਂ ਯਾਰ ਬੋਲ ਤੱਕ ਨਹੀਂ ਰਹੇ, ਆਪਾਂ ਆਵਾਜ਼ ਤੱਕ ਨਹੀਂ ਚੱਕ ਰਹੇ, ਆਪਾਂ ਲੜ ਤੱਕ ਨਹੀਂ ਰਹੇ। ਆਪਾਂ ਕੀ ਕਰਾਂਗੇ? ਇਹ ਪੰਜਾਬੀਆਂ ਦਾ ਜਿਹੜਾ ਖੂਨ ਆ, ਉਹਨੂੰ ਉਬਾਲਾ ਮਾਰੋ ਤੇ ਇਹ ਲੁੱਟ ਦੇ ਖਿਲਾਫ ਬੋਲੋ। ਇਹ ਬਹੁਤ ਵੱਡਾ ਮਸਲਾ, ਕੋਈ ਅਸਤੀਫੇ ਦੇ ਤੇ ਲੈ ਦੇ ਕੋਈ ਛੋਟੀ ਗੱਲ ਨਹੀਂ। ਇਹਦੇ ਪਿੱਛੇ ਬਹੁਤ ਵੱਡੀ, ਮੈਂ ਸਮਝਦਾ ਕਿ ਆਪਸੀ ਲੈਣ ਦੇਣ ਦੇ ਰੌਲੇ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਹਮਣੇ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਬਾਕੀ ਪਟਾਕੇ ਜਿਵੇਂ ਜਿਵੇਂ ਸਰਕਾਰ ਨੇੜੇ ਲੱਗੀ ਜਾਣੀ, ਉਵੇਂ ਉਵੇਂ ਪਟਾਕੇ ਵੱਡੇ ਪੱਧਰ ਤੇ ਪੈਣਗੇ। ਜੇ ਬੋਲਣਾ ਤਾਂ ਅੱਜ ਬੋਲੋ, ਜੇ ਅੜਨਾ ਤਾਂ ਅੱਜ ਅੱਜ ਅੜੋ, ਜੇ ਖੜਨਾ ਤਾਂ ਅੱਜ ਖੜੋ ਪੰਜਾਬ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬੱਚਿਆਂ ਦੀ ਖੇਡ ਨਹੀਂ ਕਿ ਕਦੇ ਵਿਧਾਇਕ ਪਦ ਤੋਂ ਅਸਤੀਫਾ ਦੇ ਦੇਣਾ, ਕਦੇ ਵਾਪਸ ਲੈ ਲੈਣਾ। ਕੋਈ ਤਾਂ ਕਾਰਨ ਰਹੇ ਹੋਣਗੇ। ਐਵੇਂ ਕੋਈ ਅਸਤੀਫੇ ਦਿੰਦਾ ਨਹੀਂ, ਐਵੇਂ ਕੋਈ ਅਸਤੀਫੇ ਵਾਪਸ ਲੈਂਦਾ ਨਹੀਂ। ਦੋ ਕਾਰਨ ਜਿਹੜੇ ਲੋਕਾਂ ਦੇ ਜ਼ਬਾਨੀ ਨੇ। ਪਹਿਲਾ ਕਿ ਬੀਬਾ ਤੋਂ ਝੂਠ ਬੁਲਵਾਇਆ, ਵੱਡੇ ਝੂਠ ਬੁਲਵਾ ਕੇ ਮੁੜ ਕੇ ਫਿਰ ਬੀਬਾ ਨੂੰ ਜਦੋਂ ਪਿੰਡਾਂ ਦੇ ਵਿੱਚ 3.5 ਸਾਲ ਜਾਣਾ ਪੈਂਦਾ, ਲੋਕਾਂ 'ਚ ਮੂੰਹ ਦਿਖਾਉਣਾ ਪੈਂਦਾ, ਉੱਥੇ ਫਿਰ ਲਾਹਣਤਾਂ ਪੈਂਦੀਆਂ ਨੇ, ਚਾਹੇ ਔਰਤਾਂ ਦੇ, ਕਿਉਂਕਿ ਔਰਤ ਨੇ ਇੱਕ ਔਰਤ ਹੋਣ ਦੇ ਨਾਤੇ ਕੋਈ ਔਰਤਾਂ ਨਾਲ ਕੀਤਾ ਹੋਇਆ ਵੱਡਾ ਵਾਅਦਾ, ਕਿਉਂਕਿ ਕਿਹਾ ਸੀ ਕਿ 11-1100 ਰੁਪਈਆ ਦੇਵਾਂਗੇ, ਉਹ ਪੂਰਾ ਨਹੀਂ ਹੋਇਆ। 5 ਮਿੰਟ ਵਿੱਚ MSP ਵਰਗਾ ਵੱਡਾ ਝੂਠ ਬੁਲਵਾ ਦੇਣਾ, ਕਿਉਂਕਿ ਉਹ ਇੱਕ ਕਲਾਕਾਰ ਸੀਗੇ ਤੇ ਕਲਾਕਾਰ ਦੀ ਰੀਚ ਵੱਧ ਹੁੰਦੀ ਆ, ਉਦੋਂ ਤੋਂ ਗੱਲ ਵੱਡੇ ਪੱਧਰ ਤੇ ਕਹਾਈ ਗਈ ਕਿ 5 ਮਿੰਟ ਵਿੱਚ MSP ਫਸਲਾਂ ਦੇ ਦੇਣਗੀਆਂ, ਕਿਉਂਕਿ ਹਾਲਾਂਕਿ ਬੀਬਾ ਨੂੰ ਤਾਂ ਇਹ ਗੱਲ ਦੀ ABCD ਵੀ ਨਹੀਂ ਪਤਾ ਹੋਣੀ ਕਿ MSP ਕਿਵੇਂ ਦੇਈ ਜਾਂਦੀ ਹੈ ਤੇ ਕਿਵੇਂ ਇਹ ਸਾਰੀ ਪ੍ਰਕਿਰਿਆ ਪੂਰੀ ਹੁੰਦੀ ਆ। ਇੱਕ ਤਾਂ ਇਹ ਕਾਰਨ ਸੀ ਕਿ ਜਦੋਂ ਹੁਣ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ, ਲੋਕਾਂ ਦੇ ਵਿੱਚ ਰੋਸ, ਖਾਸ ਕਰਕੇ ਔਰਤਾਂ ਦੇ ਵਿੱਚ। ਦੂਜਾ ਕਾਰਨ ਇੱਕ ਹੋਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕੋਈ ਵੱਡੀ ਗੜਬੜ ਵੀ, ਕਿਉਂਕਿ ਘੱਟ ਤਾਂ ਬੀਬਾ ਜੀ ਵੀ ਨਹੀਂ, ਵੱਡੀ ਗੜਬੜ ਕਹਿੰਦੇ ਕਿ ਉਹਨਾਂ ਵੱਲੋਂ ਜਾਂ ਪਰਿਵਾਰ ਦੇ ਮੈਂਬਰਾਂ ਵੱਲੋਂ ਸੁਣਨ ਚ ਆ ਰਿਹਾ ਕਿ ਕੋਈ ਵੱਡੀ ਗੜਬੜ ਉੱਥੇ ਹਲਕੇ ਦੇ ਵਿੱਚ ਹੋਈ ਆ, ਜਿਹਦੇ ਤੇ ਸ਼ਾਇਦ ਅਸਤੀਫਾ ਦਿਆ ਨਹੀਂ ਗਿਆ, ਅਸਤੀਫਾ ਲਿਆ ਗਿਆ। ਪਰ ਸਾਰੀ ਦਾਲ ਹੀ ਕਾਲੀ ਆ, ਕਿਤੇ ਬੀਬਾ ਪਾਰਟੀ ਦੀ ਪੋਲ ਨਾ ਖੋਲ ਦੇ, ਪਾਰਟੀ ਕਹਿੰਦੀ ਅਸੀਂ ਤੇਰੀ ਪੋਲ ਖੋਲ ਦਾਂਗੇ। ਉਹ ਲੜਾਈ ਹੈ ਜਿਹੜੀ ਉਹ ਜਾਰੀ ਹੈ। ਤੇ ਮੈਂ ਤੁਹਾਨੂੰ ਇੱਕ ਧਿਆਨ ਵਿੱਚ ਲਿਆ ਦਿੰਦਾ ਪੰਜਾਬੀਆਂ ਦੇ ਕਿ ਇਹ ਇਕੱਲੀ ਇੱਕ ਬੀਬਾ ਦਾ ਰੌਲਾ ਨਹੀਂ, 20 ਤੋਂ 30 ਬੰਦੇ ਨੇ ਜਿਨ੍ਹਾਂ ਦਾ ਰੌਲਾ।
ਜਿਨ੍ਹਾਂ ਦੀਆਂ ਅਦਲੀਆਂ ਬਦਲੀਆਂ, ਹਲਕਾ ਇੰਚਾਰਜ ਹੋਰ, ਮਤਲਬ ਕਿੰਨੇ ਜ਼ਿਲ੍ਹੇ। ਮੈਂ ਪਿਛਲੇ ਮਹੀਨੇ, ਇੱਕ ਮਹੀਨਾ ਪਹਿਲਾਂ ਵੀਡੀਓ ਪਾਈ ਸੀ, ਦੱਸਿਆ ਸੀ ਕਿ ਇਕੱਲੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ 6 ਨੇ। ਅਸਲ 'ਚ ਮੈਂ ਸਿਰੇ ਦੀ ਗੱਲ ਕਰਨ ਲੱਗਿਆ, ਰੌਲਾ ਹਿੱਸਿਆਂ ਦਾ। ਇੱਥੇ ਹਿੱਸਿਆਂ ਦਾ ਰੌਲਾ, ਹੋਰ ਕੋਈ ਕਹਾਣੀ ਨਹੀਂ। ਮੰਤਰੀ ਪਦ ਬਚਾਉਣ ਦੀ ਲੜਾਈ ਨਹੀਂ, ਲੜਾਈ ਹਿੱਸਿਆਂ ਦੀ ਆ, ਪੰਜਾਬ ਬਚਾਉਣ ਦੀ ਨਹੀਂ। ਪੰਜਾਬੀਓ, ਅੱਖਾਂ ਖੋਲੋ, ਇਹ ਲੜਾਈ ਪੰਜਾਬ ਨੂੰ ਉਜਾੜਨ ਦੀ ਆ ਕਿ ਕੌਣ ਕਿਵੇਂ ਵੱਧ ਪੰਜਾਬ ਨੂੰ ਲੁੱਟ ਸਕਦਾ ਤੇ ਕੌਣ ਕਿਹਨੂੰ ਕਿੰਨਾ ਹਿੱਸਾ ਦੇਵੇਗਾ। ਇਹ ਚਰਚਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਨੇ, ਇਹ ਗੱਲਾਂ ਆਪਾਂ ਨੂੰ ਲੋਕਾਂ ਸਾਹਮਣੇ ਰੱਖਣੀਆਂ ਪੈਣੀਆਂ ਨੇ ਵੱਡੇ ਪੱਧਰ ਤੇ। ਜਿਹੜੀਆਂ ਇਹ ਗੱਲਾਂ ਮੈਂ ਕਹਿ ਰਿਹਾ ਅੱਜ, ਇਹ ਗੱਲਾਂ ਨੂੰ ਆਉਣ ਵਾਲੇ ਸਾਹਮਣੇ 'ਚ ਹੋਰ ਖੋਲ ਕੇ ਸਾਹਮਣੇ ਵੀ ਲਿਆਵਾਂਗੇ। ਥੋੜਿਆਂ ਦੀ ਬਲੀ ਦੇ ਕੇ ਵੱਡਿਆਂ ਨੂੰ ਲੁਕਾਉਣ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਬਹੁਤ ਵੱਡੀ। ਮੈਂ ਸਮਝਦਾ ਕਿ ਇਹ ਸ਼ਰਾਰਤੀ ਪਾਰਟੀ ਨਹੀਂ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਬੜੇ ਕ੍ਰਿਮੀਨਲ ਤਰੀਕੇ ਨਾਲ ਚੱਲ ਰਹੇ ਨੇ। ਜੇ ਨਾ ਲੜੇ, ਜੇ ਨਾ ਬੋਲੇ, ਜੇ ਨਾ ਇਹਨਾਂ ਦੇ ਚਿਹਰੇ ਨੰਗੇ ਕੀਤੇ, ਜੇ ਨਾ ਇਹਨਾਂ ਦੇ ਲੁੱਟਾਂ ਦੇ ਖਿਲਾਫ ਬੋਲੇ ਤਾਂ ਹੋਰ ਲੁੱਟਣਗੇ। ਜਿਹੜੇ ਬੋਲਦੇ ਨੇ ਉਹਨਾਂ ਨੂੰ ਪਰਚੇ ਮਿਲਦੇ ਨੇ, ਉਹਨਾਂ ਨੂੰ ਧਮਕੀਆਂ ਮਿਲਦੀਆਂ। ਮੇਰੇ ਪੰਜਾਬ, ਮੇਰੇ ਸੋਹਣੇ ਪੰਜਾਬ ਨੂੰ ਬਚਾਉਣ ਲਈ ਜੇ ਇੰਨਾ ਕੁ ਵੀ ਆਪਾਂ ਯੋਗਦਾਨ ਪਾ ਸਕੀਏ ਤਾਂ ਮੈਂ ਸਮਝਦਾ ਹਾਂ ਕਿ ਉਹ ਬਹੁਤ ਵੱਡੀ ਗੱਲ ਹੋਊਗੀ। ਸਾਰੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਆਓ ਲੜੀਏ ਆਪਣੇ ਹੱਕਾਂ ਲਈ, ਆਉਣ ਵਾਲੀ ਨਸਲ ਤੇ ਫਸਲ ਲਈ, ਆਉਣ ਵਾਲੇ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀਆਂ ਪੀੜ੍ਹੀਆਂ ਲਈ ਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ। ਆਪਾਂ ਉਹ ਹਾਂ ਕਿ ਜਦੋਂ ਦਿੱਲੀ ਲੁੱਟ ਕੇ ਅਬਦਾਲੀ ਜਾਂਦਾ ਸੀ, ਆਪਾਂ ਇੱਥੇ ਉਹ ਲੁੱਟ ਦਾ ਵਿਰੋਧ ਕਰਦੇ ਸੀ, ਖੋਹ ਲੈਂਦੇ ਸੀ, ਤੇ ਅੱਜ ਸਾਨੂੰ ਕੋਈ ਲੁੱਟ ਕੇ ਲੈ ਕੇ ਜਾਈ ਜਾਂਦਾ ਤੇ ਆਪਾਂ ਯਾਰ ਬੋਲ ਤੱਕ ਨਹੀਂ ਰਹੇ, ਆਪਾਂ ਆਵਾਜ਼ ਤੱਕ ਨਹੀਂ ਚੱਕ ਰਹੇ, ਆਪਾਂ ਲੜ ਤੱਕ ਨਹੀਂ ਰਹੇ। ਆਪਾਂ ਕੀ ਕਰਾਂਗੇ? ਇਹ ਪੰਜਾਬੀਆਂ ਦਾ ਜਿਹੜਾ ਖੂਨ ਆ, ਉਹਨੂੰ ਉਬਾਲਾ ਮਾਰੋ ਤੇ ਇਹ ਲੁੱਟ ਦੇ ਖਿਲਾਫ ਬੋਲੋ। ਇਹ ਬਹੁਤ ਵੱਡਾ ਮਸਲਾ, ਕੋਈ ਅਸਤੀਫੇ ਦੇ ਤੇ ਲੈ ਦੇ ਕੋਈ ਛੋਟੀ ਗੱਲ ਨਹੀਂ। ਇਹਦੇ ਪਿੱਛੇ ਬਹੁਤ ਵੱਡੀ, ਮੈਂ ਸਮਝਦਾ ਕਿ ਆਪਸੀ ਲੈਣ ਦੇਣ ਦੇ ਰੌਲੇ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਹਮਣੇ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਬਾਕੀ ਪਟਾਕੇ ਜਿਵੇਂ ਜਿਵੇਂ ਸਰਕਾਰ ਨੇੜੇ ਲੱਗੀ ਜਾਣੀ, ਉਵੇਂ ਉਵੇਂ ਪਟਾਕੇ ਵੱਡੇ ਪੱਧਰ ਤੇ ਪੈਣਗੇ। ਜੇ ਬੋਲਣਾ ਤਾਂ ਅੱਜ ਬੋਲੋ, ਜੇ ਅੜਨਾ ਤਾਂ ਅੱਜ ਅੱਜ ਅੜੋ, ਜੇ ਖੜਨਾ ਤਾਂ ਅੱਜ ਖੜੋ ਪੰਜਾਬ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬੱਚਿਆਂ ਦੀ ਖੇਡ ਨਹੀਂ ਕਿ ਕਦੇ ਵਿਧਾਇਕ ਪਦ ਤੋਂ ਅਸਤੀਫਾ ਦੇ ਦੇਣਾ, ਕਦੇ ਵਾਪਸ ਲੈ ਲੈਣਾ। ਕੋਈ ਤਾਂ ਕਾਰਨ ਰਹੇ ਹੋਣਗੇ। ਐਵੇਂ ਕੋਈ ਅਸਤੀਫੇ ਦਿੰਦਾ ਨਹੀਂ, ਐਵੇਂ ਕੋਈ ਅਸਤੀਫੇ ਵਾਪਸ ਲੈਂਦਾ ਨਹੀਂ। ਦੋ ਕਾਰਨ ਜਿਹੜੇ ਲੋਕਾਂ ਦੇ ਜ਼ਬਾਨੀ ਨੇ।